ਲਓ ਜੀ, ਪਾਣੀ ਲਾਇਆ ਹੋਇਆ ਆਪਾਂ ਕਣਕ ਨੂੰ, ਅੱਜ ਤੀਜਾ ਦਿਨ ਹੋ ਗਿਆ, ਹਾਂ ਚੌਥਾ ਦਿਨ ਹੋ ਗਿਆ ਹਨਾ। ਪਹਿਲੇ ਦਿਨ ਆਪਾਂ ਇੱਧਰ ਵੀਡੀਓ ਬਣਾ ਕੇ ਪਾਈ ਸੀ ਜਿੱਦਣ ਆਹ ਘੇਰਾ ਭਰਿਆ ਸੀ। ਉਦੋਂ ਅਗਲੇ ਦਿਨ ਲਾਈਟ 1.5 ਘੰਟਾ ਚੱਲੀ, ਫਿਰ ਆਈ ਨਹੀਂ ਪਰਸੋਂ, ਤੇ ਕੱਲ੍ਹ ਵਧੀਆ ਚੱਲ ਗਈ। ਆਹ ਘੇਰਾ ਆਪਣਾ ਨਿਬੜ ਗਿਆ ਸੀ ਤੇ ਇੱਧਰ ਵੀ ਇੱਕ ਦੋ ਕਿਆਰੇ ਭਰ ਗਏ ਸੀ। ਆਹ ਕੁਤਰ ਰਹਿ ਗਈ ਸੀ ਭਰਨ ਵਾਲੀ, ਇਹਨੂੰ ਮੈਂ ਕਿਹਾ ਕੋਲ ਖੜ੍ਹ ਕੇ ਭਰ ਕੇ ਫਿਰ ਪਰਾਂ ਚਲੇ ਜਾਵਾਂਗੇ। ਉੱਧਰ ਵੀ ਪਾਣੀ ਛੱਡਿਆ ਹੋਇਆ ਉਹ ਸਾਹਮਣੇ ਜਿੱਥੇ ਆ ਬਗਲੇ ਬੈਠੇ ਨੇ। ਲਾਈਟ ਪਰਸੋਂ ਖਰਾਬ ਕਰ ਗਈ, ਨਹੀਂ ਤਾਂ ਆਹ ਘੇਰਾ ਨੇੜੇ ਲੱਗ ਜਾਣਾ ਸੀ ਆਪਣਾ 4-5 ਕਿੱਲਿਆਂ ਦਾ। ਬਗਲੇ ਵੇਖੋ, ਜਿੱਥੇ ਜਿੱਥੇ ਪਾਣੀ ਜਾਂਦਾ ਉੱਥੇ ਉੱਥੇ ਨਾਲ ਨਾਲ ਟੁਰਦੇ ਨੇ, ਸੁੰਡੀਆਂ ਖਾਂਦੇ ਨੇ। ਇਹਨਾਂ ਨੂੰ ਖੁਰਾਕ ਮਿਲਦੀ ਹੈ, ਭੋਜਨ ਹੈ ਇਹਨਾਂ ਦਾ। ਜਾਂ ਜਦੋਂ ਆਪਾਂ ਕੱਦੂ ਕਰਦੇ ਹਾਂ ਉਦੋਂ ਨਾਲ ਨਾਲ ਰਹਿੰਦੇ ਨੇ ਟਰੈਕਟਰ ਦੇ। ਪਹਿਲਾਂ ਆਪਾਂ ਦੋ ਨੱਕੇ ਲਾਏ ਸੀ ਇਹਨੂੰ, ਹੁਣ ਇੱਕ ਇੱਥੋਂ ਬੰਦ ਕਰਤਾ ਜਿੱਥੇ ਬਗਲਾ, ਕਿਉਂਕਿ ਹੁਣ ਵਿੱਚ ਪਾਣੀ ਪੈਣਾ ਥੋੜ੍ਹਾ, ਇਸ ਕਰਕੇ ਹੁਣ ਆਪਾਂ ਇੱਕ ਨੱਕਾ ਖੁੱਲ੍ਹਾ ਰਹਿਣ ਤਾ। 5-4 ਮਿੰਟਾਂ ਨੂੰ ਇਹਨੂੰ ਵੀ ਬੰਦ ਕਰ ਦਾਂਗੇ, ਅੱਗੇ ਇੱਕ ਹੋਰ ਖੋਲ੍ਹ ਦਾਂਗੇ ਕਿਆਰੇ ਨੂੰ। ਦੋਵਾਂ ਮੋਟਰਾਂ ਦਾ ਪਾਣੀ ਜੋੜ ਰੱਖਿਆ ਅੱਜ, ਕੱਲ੍ਹ ਵੀ ਦੋਵਾਂ ਦਾ ਲਾਇਆ ਸੀ, ਪਹਿਲੇ ਦਿਨ ਨਹੀਂ ਲਾਇਆ ਆਪਾਂ। ਤੇ ਪਰਸੋਂ ਵੈਸੇ ਲਾਈਟ ਖਰਾਬ ਕਰ ਗਈ। ਟਿੱਬੇ ਦੇ ਆਪਣੇ 5 ਕਿੱਲੇ ਭਰ ਚੱਲੇ, ਇੱਕ ਕਿਆਰਾ ਰਹਿ ਗਿਆ ਸੀ ਆਪਣਾ 1 ਕਿੱਲੇ ਦਾ, ਉਹ ਅੱਧਾ ਕੁ ਹੋਇਆ ਪਿਆ ਸੀ। ਤੇ ਬਾਕੀ ਲਾਈਟ ਚੱਲੀ ਜਾਂਦੀ ਹੈ ਸਵੇਰ ਦੀ 10-11 ਵਜੇ ਦੀ। ਤੇ ਭਰਨ ਵਾਲਾ ਹੋਣਾ ਇੱਕ ਬੰਦਾ ਉੱਥੇ ਛੱਡਿਆ ਹੋਇਆ ਆਪਾਂ, ਬੰਦਾ ਫ੍ਰੀ ਹੋ ਕੇ ਆਉਣ ਵਾਲਾ ਉੱਥੋਂ ਆਪਣਾ, ਤੇ ਫਿਰ ਆਪਾਂ ਇੱਥੇ ਖਾਦ ਖੂਦ ਪਾ ਲਾਂਗੇ ਅੱਗੇ। ਲਓ ਵੀ ਮਿੱਤਰੋ, ਇਧਰਲੇ ਪਾਸੇ ਇੱਕ ਕਿਆਰਾ ਰਹਿ ਗਿਆ ਸੀ ਆਪਣਾ ਤੇ ਪਾਣੀ ਉਹਨੂੰ ਲਾਤਾ ਆਪਾਂ। ਦੋਵਾਂ ਮੋਟਰਾਂ ਦਾ ਪਾਣੀ ਚੱਲਦਾ ਪਿਆ ਤੇ ਭਰ ਜੂਗਾ ਮੈਨੂੰ ਲੱਗਦਾ 4 ਵਜੇ ਤੱਕ, ਕਿੱਲੇ ਦਾ ਕਿਆਰਾ ਪੂਰਾ ਏ। ਬਾਕੀ ਪਰਾਂ ਸਾਰੇ ਭਰ ਗਏ।
ਖਾਲੀ ਹੋ ਗਏ, ਪਾਣੀ ਪੀ ਗਈ ਪੈਲੀ ਨਾਲ ਦੀ ਨਾਲ। ਤੇ ਹੁਣ ਆਪਾਂ ਉੱਤੇ ਲਾਵਾਂਗੇ ਪਾਣੀ ਇਹ ਤੋਂ ਬਾਅਦ ਚ, ਜੇ ਵਾਰੀ ਬਚੀ ਤਾਂ ਉੱਤੇ ਚਲਾ ਲਾਂਗੇ, ਨਹੀਂ ਤਾਂ ਫਿਰ ਕੱਲ੍ਹ ਨੂੰ ਦੇਖਦੇ ਆਂ। ਤੇ ਟਿੱਬੇ ਤੇ ਵੀ ਆਪਣਾ ਅੱਧਾ ਕੁ ਕਿਆਰਾ ਰਹਿ ਗਿਆ, ਇਹ ਭਰ ਚੱਲਿਆ, ਨਿਬੜ ਜੂਗਾ ਕੰਮ ਅੱਜ। ਤੇ ਬਾਪੂ ਨੇ ਗੋਡਤਾ ਲਸਣ, ਹੁਣ ਰੇਤੀ ਰੂਤੀ ਲਾਉਂਦੇ ਪਏ ਨੇ ਗੰਧਾਲੀ ਨੂੰ। ਗੋਭੀ ਆਪਣੀ ਖਰਾਬ ਹੋ ਗਈ, ਸੁੱਕ ਗਈ। ਗੰਨੇ ਆਪਾਂ ਪੱਟ ਤੇ, ਕੋਈ ਚੂਪਦਾ ਤਾਂ ਹੈ ਨਹੀਂ ਸੀ, ਅੱਗ ਉੱਗ ਦੇ ਸੇਕ ਨਾਲ ਖਰਾਬ ਹੋ ਗਏ। ਇੱਕ ਕਿਆਰੇ ਨੂੰ ਡੈਡੀ ਨੇ ਹੱਥ ਲਾਇਆ ਤੇ ਉਹਦੇ 'ਚ ਇੰਨੀ ਜਗ੍ਹਾ ਗੋਡਤੀ। ਤੇ ਹੁਣ ਲੈਂਦੇ ਪਏ ਨੇ ਰੈਸਟ। ਹੋ ਗਏ ਬਾਪੂ ਜੀ ਫਿਰ ਖੜੇ, ਤੇ ਆਹ ਗੋਡ ਦੇਣਗੇ ਅੱਜ, ਉਹਨੂੰ ਕੱਲ੍ਹ ਨੂੰ ਗੋਡ ਦੇਣਗੇ। ਤੇ ਇੱਧਰ ਆਪਣੀ ਹਲਦੀ ਆ ਗਈ। ਇੱਕ ਮੋਟਰ ਦਾ ਪਾਣੀ ਆ ਗਿਆ, ਇੱਥੋਂ ਇੱਧਰ ਆ ਗਿਆ ਤੇ ਇੱਥੋਂ ਗਿਆ ਉੱਥੇ। ਇੱਕ ਦਾ ਆ ਗਿਆ, ਇੱਥੋਂ ਪਾਈਪ ਆ ਗਿਆ। ਇਹ ਆਪਾਂ ਤਾਂ ਰੱਖੀ ਆ ਵੀ ਕੋਈ ਭਾਂਡਾ ਭੂੰਡਾ ਨਾ ਵਿੱਚ ਡਿੱਗ ਜੇ। ਕੋਠਾ ਵੀ ਪੁਰਾਣਾ ਹੋ ਗਿਆ, 15-20 ਸਾਲ।
ਲਓ ਜੀ, ਲਾਈਟ ਚਲੀ ਗਈ ਸੀ, 4 ਵੱਜ ਗਏ ਤੇ 5 ਮਿੰਟਾਂ ਤੇ। ਤੇ ਆਪਣਾ ਆਹ ਕਿਆਰਾ ਜਿਹੜਾ ਰਹਿ ਗਿਆ ਸੀ, ਟਿੱਬੀ ਰਹਿ ਗਈ ਸੀ ਇੱਕ ਕਨਾਲ ਦੀ, ਡੇਢ ਦੀ, ਤੇ ਵੇਖ ਕੇ ਆਉਂਦੇ ਹਾਂ ਭਰ ਗਿਆ ਕਿ ਨਹੀਂ, ਕਿਉਂਕਿ ਕਿਆਰਾ ਹੈਗਾ 2 ਕਿੱਲੇ ਲੰਬਾ ਤੇ ਨਿਕਾਲ ਵੀ ਬਹੁਤ ਬਣ ਜਾਂਦਾ ਪਾਣੀ ਦਾ। ਤੇ ਹੁਣ ਆਪਾਂ ਦੇਖਦੇ ਹਾਂ ਵੀ ਭਰ ਗਿਆ ਜਾਂ ਰਹਿ ਗਿਆ। ਜੇ ਰਹਿ ਗਿਆ ਹੋਇਆ ਤਾਂ ਯਾਰ ਬੜਾ ਕੰਮ ਖਰਾਬ ਹੋਊਗਾ। ਇੱਕ ਟਿੱਬੀ ਤਾਂ ਸਾਹਮਣੇ ਦਿਸਦੀ ਆ ਮੈਨੂੰ, ਹੈਗੀ ਆ ਮਰਲੇ ਕੁ ਦੀ ਤਾਂ ਆਹ ਸੀ। ਆਹ ਰਹਿ ਗਈ, ਮੁਸ਼ਕਲ ਭਰੂਗੀ ਰਹੂਗੀ ਟਿੱਬੀ, ਅੱਗੇ ਵੀ ਹੋਊਗੀ ਪੱਕਾ। ਪਾਣੀ ਰੁਕ ਗਿਆ ਹੁਣ, ਇੱਕ ਤੇ ਆਹ ਰਹਿ ਗਈ, ਬਾਕੀ ਉਹ ਅੱਗੇ ਰਹਿ ਗਈ। ਇੰਨੀ ਪਿੱਛੇ ਮਨ ਕਰੇ ਕਿਆਰੇ ਨੂੰ ਦੁਬਾਰਾ ਪਾਣੀ ਲਾਉਣਾ ਪੈ ਜੇ, ਹਨਾ। ਕੁਝ ਥਾਂ ਥੋੜ੍ਹਾ ਜਿਹਾ ਉੱਚਾ ਵੀ ਸੀ, ਨਹੀਂ ਤਾਂ ਭਰ ਜਾਣਾ ਸੀ। ਜਿਵੇਂ ਹੁਣ ਆਹ ਗੁੱਠ ਸੀ, ਜੇ ਤਾਂ ਆਹ ਗੁੱਠ ਰਹਿ ਜਾਂਦੀ ਥੋੜ੍ਹੀ ਬਹੁਤੀ, ਫਿਰ ਤਾਂ ਆਪੇ ਆਪਾਂ ਦੁਬਾਰਾ ਪਾਣੀ ਭਾਵੇਂ ਨਾ ਲਾਉਂਦੇ, ਹਨਾ। ਤੇ ਹੁਣ ਇੰਨਾ ਥਾਂ ਦੇਖ ਲਓ, ਇੰਨਾ ਰਹਿ ਗਿਆ। ਇੰਨੇ ਪਿੱਛੇ ਦੁਬਾਰਾ ਪਾਣੀ ਪਾਉਣਾ ਪੈਣਾ ਤੇ ਮੁੜ ਕੇ ਪਾਣੀ ਖਰਾਬ ਬਹੁਤ ਹੋਣਾ। ਹਾਂ, ਇੱਥੇ ਤੱਕ ਪਹੁੰਚ ਗਿਆ ਸੀਗਾ। ਬਸ ਲਾਈਟ ਜਾਣ ਤੋਂ ਬਾਅਦ ਕੋਈ ਖਾਸ ਫਰਕ ਨਹੀਂ ਪਿਆ, ਜ਼ਿਆਦਾ ਨਿਕਾਲ ਨਹੀਂ ਆਇਆ ਅੱਗੇ। ਅਗਲੇ ਕਿਆਰੇ ਦਾ ਪਾਣੀ ਵੀ ਆਪਾਂ ਇੱਧਰ ਝਾੜਤਾ ਸੀ, ਪਰ ਨਹੀਂ ਬਣੀ ਗੱਲ। ਬਾਕੀ ਸਵੇਰ ਤੱਕ ਵੇਖਦੇ ਹਾਂ। ਇੱਧਰੋਂ ਵੀ ਪਾਣੀ ਆਉਣਾ ਬੰਦ ਹੋ ਗਿਆ, ਹਨਾ। ਤੇ ਇਹ ਤੇ ਭਰ ਹੀ ਗਏ ਸੀ। 10 ਮਿੰਟ ਲਾਈਟ ਹੋਰ ਚੱਲ ਜਾਂਦੀ, ਦੋ ਮੋਟਰਾਂ ਦਾ ਪਾਣੀ ਲੱਗਾ ਹੋਇਆ ਸੀ ਤੇ ਕਿਆਰਾ ਆਪਣਾ ਕੰਪਲੀਟ ਹੋ ਜਾਣਾ ਸੀ। ਹੁਣ ਅੱਗੇ ਪਾਣੀ ਟੁਰਦਾ ਨਹੀਂ ਪਿਆ, ਬਸ ਜਿੰਨਾ ਆਉਣਾ ਸੀ ਆ ਗਿਆ। ਕੋਈ ਥੋੜ੍ਹਾ ਬਹੁਤਾ ਆ ਜਾਊਗਾ, ਪਰ ਇਹ ਭਰਨਾ ਫਿਰ ਨਹੀਂ। ਕਿੱਲੇ ਦਾ ਕਿਆਰਾ ਸੀ ਆਪਣਾ, ਇੰਨੀ ਕੁ ਟਿੱਬੀ ਪਿੱਛੇ ਦੁਬਾਰਾ ਨਾ ਪਾਣੀ ਲਾਉਣਾ ਪਵੇ ਸਵੇਰੇ। ਬਾਕੀ ਵੇਖਦੇ ਹਾਂ ਕੀ ਬਣਦਾ। ਆਹ ਕਣਕ ਆਪਣੀ ਲੇਟ ਹੈ, ਨਹੀਂ ਤਾਂ ਆਪਾਂ ਆਹ 3 ਕਿੱਲਿਆਂ 'ਚੋਂ ਆਪਾਂ ਐਵੇਂ ਖਾਲੀ ਪੱਟ ਕੇ ਇੱਧਰ ਨੂੰ ਪਾਣੀ ਲਾ ਦੇਣਾ ਸੀ ਬਾਅਦ 'ਚ, ਹਨਾ, ਜੇ ਆਪਣਾ ਇਹ ਸਵੇਰੇ ਭਰਨੀ ਹੁੰਦੀ ਤਾਂ। ਹੁਣ ਇਹਦੇ ਹਜੇ 10-15 ਦਿਨ ਲੰਘ ਜਾਣਗੇ, ਇਹਦਾ ਫਿਰ ਹੀਲਾ ਕਰਨਾ ਪੈਣਾ। ਬਾਕੀ ਥੋੜ੍ਹਾ ਥੋੜ੍ਹਾ ਪਾਣੀ ਕਿਤੇ ਕਿਤੇ ਆ ਰਿਹਾ। ਆਹ ਵੇਖੋ, ਇੱਥੇ ਚੱਲਦਾ ਪਿਆ ਥੋੜ੍ਹਾ ਥੋੜ੍ਹਾ, ਹਨਾ। ਇੱਥੇ ਵੀ ਪਾਣੀ ਚੱਲੀ ਜਾਂਦਾ ਲੀਹਾਂ 'ਚ, ਜਿੱਥੇ ਕੀੜਾ ਜਿਹਾ ਚੱਲਿਆ ਸੀ।
ਜਿਹੜਾ ਨੀਵਾਂ ਥਾਂ ਹੈ ਨਾ, ਇੱਥੇ ਤੇ ਪਾਣੀ ਜਾਣਾ ਪਹੁੰਚ। ਜਿਵੇਂ ਆਹ ਟਿੱਬੀਆਂ ਮਾੜੀਆਂ ਮੋਟੀਆਂ, ਆਹ ਟਿੱਬੀ ਨਾ ਰਵੇ, ਆਹ ਭਰ ਜੇ ਫਿਰ ਤੇ ਕੋਈ ਚੱਕਰ ਨਹੀਂ। ਇੱਕ ਉਹ ਨਾ ਰਵੇ, ਉਹ ਅੱਗੇ ਆ। ਆਹ ਜਿਹੜੀ ਰਾਹ ਦੇ ਨਾਲ ਨੂਲ ਵਾਲੀ ਮਾੜੀ ਮੋਟੀ ਦਾ ਕੋਈ ਚੱਕਰ ਨਹੀਂ, ਇਹ ਤਾਂ ਆਪਾਂ ਹਫਤਾ 10 ਦਿਨ ਲੇਟ ਲਾ ਦਾਂਗੇ, ਇੱਧਰੋਂ ਲਾ ਦਾਂਗੇ ਪਾਣੀ, ਫਿਰ ਹੋਰ ਕੀ ਆ। 4 ਦਿਨ ਉਹਨੂੰ ਪਹਿਲਾਂ ਲਾ ਦਾਂਗੇ ਪਾਣੀ, ਰਾਹ ਪੱਟ ਕੇ ਇੱਧਰ ਖਾਲੀ ਮਾਰ ਲਾਂਗੇ।